ਵਾਹਿਗੁਰੂ।
ਕਿਹੜਾ ਸਿੰਘ ਦੱਸੋ, ਕਿਹੜਾ ਕਿਹੜਾ ਸਿੰਘ ਪ੍ਰਵੇਸ਼ ਕੀਤਾ ਦੱਸੋ ਮੈਨੂੰ, ਦੱਸੋ, ਮੈਂ ਫਿਰ ਮੈਂ ਬੋਲਾਂ ਮੰਮੀ।
ਵਾਹਿਗੁਰੂ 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 ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕਿਹੜਾ ਕਿਹੜੇ ਸ਼ਹੀਦ ਸਿੰਘ ਨੇ ਦੱਸੋ?
ਇਹ ਬਾਬਾ ਬੋਤਾ ਸਿੰਘ ਜੀ।
ਹਾਂਜੀ,
ਵਾਹਿਗੁਰੂ।
ਬਾਬਾ ਬੁੱਢਾ ਸਾਹਿਬ ਜੀ ਆ,
ਬੋਤਾ ਸਿੰਘ ਜੀ।
ਬੋਤਾ ਸਿੰਘ।
ਬਾਬਾ ਬੋਤਾ ਸਿੰਘ ਜੀ।
ਪੁੱਛਿਆ ਨਹੀਂ
ਬਿਲਕੁਲ ਪਖੰਡ ਕਰ ਰਿਹਾ ਤੂੰ, ਬਿਲਕੁਲ ਪਖੰਡ ਕਰ ਰਿਹਾ ਤੂੰ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ।
ਚਲੋ ਬਾਬਾ ਜੀ,
ਮੈਂ ਪ੍ਰਸ਼ਾਸਨ ਨੂੰ ਬਾਹਰੋਂ ਬਾਹਰ ਹੁਣੇ ਹੱਥ ਗੱਡੀ ਲਾ ਕੇ ਚਲੋ ਬਾਹਰ ਨੂੰ ਲੈ ਕੇ ਚਲੋ। ਮੈਂ ਨਹੀਂ ਇਹ ਗੱਲ ਨਾਲ ਬਾਹਰ ਹੈਗਾ।
ਆਪਣੀ
ਆਪਦੀ ਮਰਜ਼ੀ ਤੋਂ ਸਾਰੀ ਦੁਨੀਆ ਨੂੰ, ਸਾਡੀ ਕੌਮ ਨੂੰ ਬੇੜਾ ਗਰਕ ਕਰਨ ਡਿਆ ਏ। ਮੇਰੇ ਸਵਾਲਾਂ ਦਾ ਜਵਾਬ ਦੇਵੇ, ਨਹੀਂ ਤਾਂ ਮੇਰਾ ਸਿਰ ਤੇ ਮੈਂ ਕੱਟਣਾ ਇਹਦਾ।
ਚਲੋ ਜਿਹੜੇ ਸਾਡੇ
ਹੁਣ ਸਿਰ ਹੀ ਕੱਟ ਕੇ ਲੈ ਜਾ,
ਹਾਂ, ਕੱਟਾਂਗੇ।
ਕੱਟ ਮੈਂ ਤਾਂ ਹੁਣ ਤੇਰੇ ਅੱਗੇ।
ਸੂਬੇ ਦੇ ਅੰਦਰ ਜਿਹੜੀਆਂ ਬੇਅਦਬੀਆਂ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਅਜਿਹੀ ਇੱਕ ਮਾਮਲਾ, ਆਪਾਂ ਬੇਅਦਬੀ ਤਾਂ ਨਹੀਂ ਕਹਿ ਸਕਦੇ, ਪਰ ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ ਫਿਰੋਜ਼ਪੁਰ ਤੋਂ, ਜਿੱਥੇ ਦੇ ਇੱਕ ਪਿੰਡ ਦੇ ਇੱਕ ਮੁਹੱਲੇ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਬਣਾਇਆ ਹੁੰਦਾ, ਜਿਸ ਵਿੱਚ ਪੁੱਛਿਆ ਤਵੀਤ ਆਦਿ ਦਿੱਤੇ ਜਾਂਦੇ ਹਨ ਅਤੇ ਲੋਕਾਂ ਦੇ ਕਈ ਤਰ੍ਹਾਂ ਦੇ ਦੁੱਖ ਤਕਲੀਫਾਂ ਦੂਰ ਕੀਤੇ ਜਾਂਦੇ, ਪਰ ਸਿੱਖ ਧਰਮ ਦੇ ਵਿੱਚ ਇਹ ਬਿਲਕੁਲ ਸਿੱਖ ਧਰਮ ਦੇ ਵਿੱਚ ਇਸ ਇਹਦੇ ਬਿਲਕੁਲ ਖਿਲਾਫ ਹਨ। ਜਿਹਦੇ ਚੱਲਦਿਆਂ ਸਿੱਖ ਜਥੇਬੰਦੀ ਵੱਲੋਂ ਗੁਰਦੁਆਰਾ ਸਾਹਿਬ ਵਿੱਚ ਪਹੁੰਚਦੇ ਨੇ ਅਤੇ ਉਸ ਦੀਆਂ ਕਈ ਵੀਡੀਓ ਵੀ ਸਾਡੇ ਸਾਡੇ ਨਾਲ ਉਹਨਾਂ ਸਾਂਝੀਆਂ ਕੀਤੀਆਂ, ਜਿਹਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਕਿਵੇਂ ਇੱਕ ਬਾਬੇ ਕੋਲ ਜਿਹੜੇ ਜਿਵੇਂ ਪਿੰਡ ਦੀਆਂ ਤੀਵੀਆਂ ਜਾਂ ਹੋਰ ਕਈ ਜਨਾਨੀਆਂ ਔਰਤਾਂ ਆਉਂਦੀਆਂ ਨੇ ਅਤੇ ਉਹਨਾਂ ਕੋਲੋਂ ਤਵੀਤ ਜਾਂ ਫਿਰ ਪੁੱਛਾ ਲੈਂਦੀਆਂ ਨੇ, ਹੱਥ ਦਿਖਾਉਂਦੀਆਂ ਨੇ ਜਾਂ ਫਿਰ ਉਹਨਾਂ ਦੇ ਪੈਰੀਂ ਹੱਥ ਲਾਉਂਦੀਆਂ ਨੇ, ਜਿਹਦੀਆਂ ਵੀਡੀਓ ਤੁਸੀਂ ਦੇਖ ਸਕਦੇ ਹੋ। ਪਰ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦਾ ਸਿੱਖ ਜਥੇਬੰਦੀਆਂ ਵਿੱਚ ਨਾ ਵਿਸ਼ਵਾਸ ਕੀਤਾ ਜਾਂਦਾ ਹੈ ਅਤੇ ਇਸਦਾ ਸਖਤ ਵਿਰੋਧ ਕੀਤਾ ਜਾਂਦਾ, ਜਿਹਦੇ ਚੱਲਦਿਆਂ ਇੱਕ ਤਰ੍ਹਾਂ ਦਾ ਉੱਥੇ ਮਹਾਰਾਜ ਦਾ ਪ੍ਰਕਾਸ਼ ਵੀ ਰੱਖਿਆ, ਜਿਹਦੇ ਚੱਲਦੇ ਸਿੱਖ ਜਥੇਬੰਦੀ ਵੱਲੋਂ ਮਹਾਰਾਜ ਦਾ ਪ੍ਰਕਾਸ਼ ਉੱਥੋਂ ਲਿਜਾ ਕੇ ਨਜ਼ਦੀਕੀ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਲਿਆਇਆ ਜਾਂਦਾ ਅਤੇ ਲਗਾਤਾਰ ਸਿੱਖ ਜਥੇਬੰਦੀ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ।
ਵਾਹਿਗੁਰੂ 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 ਜੀ ਕਾ ਖਾਲਸਾ।
ਕਿਹੜਾ ਸਿੰਘ ਦੱਸੋ, ਕਿਹੜਾ ਕਿਹੜਾ ਸਿੰਘ ਪ੍ਰਵੇਸ਼ ਕੀਤਾ ਦੱਸੋ ਮੈਨੂੰ, ਦੱਸੋ, ਮੈਂ ਫਿਰ ਮੈਂ ਬੋਲਾਂ ਮੰਮੀ। ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕਿਹੜਾ ਕਿਹੜੇ ਸ਼ਹੀਦ ਸਿੰਘ ਨੇ ਦੱਸੋ?
ਇਹ ਬਾਬਾ ਬੋਤਾ ਸਿੰਘ ਜੀ।
ਹਾਂਜੀ,
ਵਾਹਿਗੁਰੂ।
ਬਾਬਾ ਬੁੱਢਾ ਸਾਹਿਬ ਜੀ ਆ,
ਹੂੰ
ਬੋਤਾ ਸਿੰਘ ਜੀ।
ਬੋਤਾ ਸਿੰਘ।
ਬਾਬਾ ਬੋਤਾ ਸਿੰਘ ਜੀ। ਕਰੀਏ ਸਵਾਲ?
ਹਾਂ, ਕੋਈ ਸਵਾਲ ਨਹੀਂ ਕਰਨਾ,
ਸਾਡੇ ਸਵਾਲਾਂ ਦੇ ਜਵਾਬ ਦਿਓ ਮੇਰੇ ਦਾ।
ਕੋਈ ਸਵਾਲ, ਕੋਈ ਜਵਾਬ ਨਹੀਂ ਮਿਲਣਾ, ਕੋਈ ਸਵਾਲ ਨਹੀਂ ਕਰਨਾ।
ਚਲੋ ਵਧੀਆ ਜੀ।
ਮੈਂ ਜੀ ਕੋਈ ਚੀਜ਼ ਤੋਂ ਪੁੱਛਿਆ ਨਹੀਂ ਕਰਨਾ।
ਬਿਲਕੁਲ ਪਖੰਡ ਕਰ ਰਿਹਾ ਤੂੰ, ਬਿਲਕੁਲ ਪਖੰਡ ਕਰ ਰਿਹਾ ਤੂੰ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ।
ਚਲੋ ਬਾਬਾ ਜੀ,
ਵਾਹਿਗੁਰੂ
ਬਿਲਕੁਲ ਪਖੰਡ ਕਰ ਰਿਹਾ। ਮੈਂ ਪ੍ਰਸ਼ਾਸਨ ਨੂੰ ਬਾਹਰੋਂ ਬਾਹਰ ਹੁਣੇ ਹੱਥ ਗੱਡੀ ਲਾ ਕੇ ਚਲੋ ਬਾਹਰ ਨੂੰ ਲੈ ਕੇ ਚਲੋ। ਮੈਂ ਨਹੀਂ ਇਹ ਗੱਲ ਨਾਲ ਬਾਹਰ ਹੈਗਾ। ਜਾਂ ਸਾਡੇ ਸਵਾਲਾਂ ਦਾ ਜਵਾਬ ਦੇ ਇੱਥੇ।
ਵਾਹਿਗੁਰੂ।
ਬਾਬਾ ਜੀ ਸਿਰਫ ਇਹਨਾਂ ਦੀ ਆਪਦੀ ਮੱਤ ਹੈ ਆਪਣੀ।
ਆਪਦੀ ਮਰਜ਼ੀ ਤੋਂ ਸਾਰੀ ਦੁਨੀਆ ਨੂੰ, ਸਾਡੀ ਕੌਮ ਨੂੰ ਬੇੜਾ ਗਰਕ ਕਰਨ ਡਿਆ ਏ, ਸਾਡੀ ਕੌਮ ਦਾ ਬੇੜਾ ਗਰਕ ਕਰਨ ਡਿਆ ਏ।
ਆਹ ਤੂੰ ਦਾ ਭਲਾ, ਆਹ ਤੂੰ ਦਾ ਭਲਾ ਹੋ ਗਿਆ।
ਜਿਹੜੇ ਆਪ ਦੇਖੋ, ਮੇਰੀ ਸੁਣੋ ਗੱਲ, ਜਿਹੜੀ ਇਹਨਾਂ ਨੇ ਗੱਲ ਆਖੀ ਹੈ, ਚਲੋ ਜਿਹੜੇ
ਵਾਹਿਗੁਰੂ।
ਮੇਰੇ ਸਵਾਲਾਂ ਦਾ ਜਵਾਬ ਦੇਵੇ, ਨਹੀਂ ਤਾਂ ਮੇਰਾ ਸਿਰ ਤੇ ਮੈਂ ਕੱਟਣਾ ਇਹਦਾ।
ਸਾਡੇ
ਤੂੰ ਸਿਰ ਹੀ ਕੱਟ ਕੇ ਲੈ ਜਾ।
ਹਾਂ, ਕੱਟਾਂਗੇ।
ਕੱਟ, ਮੈਂ ਤਾਂ ਹੁਣ ਤੇਰੇ ਅੱਗੇ ਬਾਬਾ।
ਤੂੰ ਜਵਾਬ ਦੇ ਸਾਡਾ।
ਫਿਰ ਬਾਬਾ, ਜਦੋਂ ਮੱਤ ਹੀ ਚਲੀ ਗਈ, ਫਿਰ ਸਿਰ ਦਾ ਕੀ ਰਹਿ ਗਿਆ?
ਫਿਰ ਬਾਬਾ ਜੀ ਕੀ ਫਾਇਦਾ ਜੀ, ਤੁਸੀਂ ਛੱਡੋ।
ਜਦੋਂ ਸਾਡੀ ਮੱਤ ਹੀ ਨਹੀਂ ਉਸ ਪਾਸੇ ਜਾਂਦੀ, ਫਿਰ ਸਿਰ ਸਾਡਾ ਹੈ ਹੀ ਨਹੀਂ ਇਹਦਾ ਮਤਲਬ। ਫਿਰ ਕੱਟਿਆ ਵੀ ਹੋ ਜਾਏ ਨਾਲ ਲੱਗਿਆ ਵੀ ਹੋ ਜਾਏ।
ਮੈਂ ਪਰਿਵਾਰ ਦੇ ਵਿੱਚੋਂ ਪੁੱਛੂੰਗਾ, ਮੈਨੂੰ ਦੱਸੋ, ਬਾਬੇ ਦੀਪ ਸਿੰਘ ਦਾ ਦੱਸੋ ਮੈਨੂੰ, ਭਾਈ ਮਣੀ ਸਿੰਘ ਦੱਸੋ ਮੈਨੂੰ, ਬੋਤਾ ਸਿੰਘ ਦੱਸੋ ਮੈਨੂੰ, ਭਾਈ ਗਰਜਾ ਸਿੰਘ ਦੱਸੋ ਮੈਨੂੰ।
ਕੀ ਨਾਂ ਤੁਹਾਡਾ ਤੇ ਕੀ ਮਾਮਲਾ ਕੀ ਹੈ ਸਾਰਾ?
ਬਾਬਾ ਸਰਵਣ ਸਿੰਘ।
ਕੀ ਮਸਲਾ ਕੀ ਹੋਇਆ?
ਇਹ ਮਸਲਾ ਹੈ, ਇੱਕ ਸਾਡਾ ਜਵਾਈ ਹੈ ਇੱਕ ਇਹ ਬੰਦਾ ਭੱਲਾ। ਹਾਂਜੀ, ਜਿੱਦਾਂ ਸ਼ਹੀਦਾਂ ਸਿੰਘਾਂ ਦੇ ਪਹਿਰੇ ਆ, ਅਚਾਨਕ ਦੇ ਮੂਵੀਆਂ ਬਣਾ ਲੈਂਦੇ। ਮੂਵੀਆਂ ਬਣਾ ਕੇ ਇਹਨਾਂ ਨੇ ਮਤਲਬ ਸ਼੍ਰੋਮਣੀ ਕਮੇਟੀ ਅਕਾਲ ਦਾ ਦਰਖਾਸਤ ਦਿੱਤੀ, ਬਾਬਾ ਪਹਿਰੇ ਆਉਂਦੇ ਆ ਬਾਹਰ ਮਾਰਦਾ। ਜਿਹੜਾ ਕਿ ਜਿਹਨਾਂ ਦੇ ਪਹਿਰੇ ਆਉਂਦੇ ਆ, ਉਹਨਾਂ ਨੂੰ ਕੋਈ ਪਤਾ ਨਹੀਂ ਹੁੰਦਾ ਵੀ ਇਹਨਾਂ ਕੀ ਹੁੰਦਾ। ਹਾਂਜੀ, ਇਹ ਪਹਿਰੇ ਵਾਲੇ ਜਾਣਦੇ ਆ ਵੀ ਕੀ ਹੁੰਦਾ ਜਾਂ ਕੋਈ ਜਾਣਕਾਰ ਹੋਵੇ। ਹਾਂਜੀ, ਜਿੱਥੇ ਪਹਿਰੇ ਆਉਂਦੇ ਆ, ਸਾਨੂੰ ਨਹੀਂ ਪਤਾ ਸਾਡੇ ਨਾਲ ਕੀ ਹੋ ਰਿਹਾ। ਇਹ ਲੋਕ ਮੂਵੀਆਂ ਬਣਾ ਲੈਂਦੇ ਆ, ਮੂਵੀਆਂ ਬਣਾ ਕੇ ਸ਼੍ਰੋਮਣੀ ਕਮੇਟੀ ਦੇ ਸ਼ਿਕਾਇਤ ਕਰਦੇ ਆ ਵੀ ਬਾਬਾ ਜੀ ਬੋਤਾ ਸਿੰਘ ਆਉਂਦਾ ਜਾਂ ਬਾਬਾ ਦੀਪ ਸਿੰਘ ਆਉਂਦਾ ਜਾਂ ਕਿਸੇ ਤਰ੍ਹਾਂ, ਅਸੀਂ ਇਹਨੂੰ ਮੰਨਦੇ ਨਹੀਂ। ਹਾਂਜੀ।
ਉਹਨੇ ਮਹਾਰਾਜ ਦੇ ਸਰੂਪ ਲੈ ਚੱਲੇ ਨੇ?
ਹਾਂ, ਉਹ ਚੱਲ ਲੈ ਚਲੇ, ਪੋਥੀਆਂ ਲੈ ਚਲੇ ਆ ਮਹਾਰਾਜ ਸਿੰਘ।
ਕਿੰਨੀ ਦੇਰ ਦਾ ਪੁਰਾਣਾ ਗੁਰਦੁਆਰਾ ਸੀ?
ਇਹ ਪੱਚੀ ਸਾਲ ਪੁਰਾਣਾ ਗੁਰਦੁਆਰਾ।
ਬਣੇ ਕਿਹੜੇ ਨਾਮ ਤੇ ਬਣਿਆ ਸੀ?
ਬਾਬੇ ਦੀਪ ਸਿੰਘ ਦੇ ਸ਼ਹੀਦਾਂ ਸਿੰਘਾਂ ਦੇ ਨਾਂ ਤੇ।
ਸ਼ਹੀਦਾਂ ਦੇ ਨਾਮ ਤੇ, ਬਾਬਾ ਦੀਪ ਸਿੰਘ ਸ਼ਹੀਦ।
ਹਾਂਜੀ, ਬਾਬਾ ਦੀਪ ਸਿੰਘ ਸ਼ਹੀਦਾਂ ਸਿੰਘਾਂ ਦੇ ਨਾਂ ਤੇ, ਸ਼ਹੀਦਾਂ ਸਿੰਘਾਂ ਦੇ ਅਸੀਂ ਸਾਡਾ ਪਰਿਵਾਰ ਜਿਹੜਾ।
ਠੀਕ।
ਇੱਥੇ ਬਾਕੀ ਪੁੱਛਾਂ ਪੱਛਾਂ ਦਿੱਤੀਆਂ ਜਾਂਦੀਆਂ ਸੀ ਜਾਂ ਕੋਈ ਧਾਗੇ ਤਵੀਤ ਦਿੱਤੇ ਜਾਂਦੇ ਸੀ?
ਨਹੀਂ, ਪੁੱਛਿਆ ਨਹੀਂ ਦਿੰਦੇ, ਸ਼ਬਦ ਫੋਟੋ ਕਰ ਦਿੰਦੀ ਹੈ। ਜਿਹੜਾ ਦੁੱਖ ਤਕਲੀਫ ਵਾਲਾ ਵੀ ਸ਼ਬਦ ਪੜ੍ਹੋ, ਅਰਦਾਸੀ ਸ਼ਬਦ ਹੁੰਦੇ, ਸ਼ਬਦ ਪੜ੍ਹੋ। ਹੋਰ ਪੁੱਛਾਂ ਵਾਲਾ ਇੱਥੇ ਕੋਈ ਗੱਲ ਨਹੀਂ। ਸ਼ਬਦ ਦੱਸੇ ਜਾਂਦੇ ਆ, ਗੁਰਬਾਣੀ ਦੇ ਸ਼ਬਦ ਦੱਸੇ ਜਾਂਦੇ ਆ। ਹਾਂਜੀ।
ਹਾਂਜੀ।
ਹਾਂਜੀ, ਅੱਜ ਅਸੀਂ ਗੁਰਦੁਆਰਾ ਜੋ ਫਿਰੋਜ਼ਪੁਰ ਸ਼ਹਿਰ ਦੇ ਬਸੰਤ ਵਿਹਾਰ ਦੇ ਵਿੱਚ ਇੱਕ ਨਿੱਜੀ ਗੁਰਦੁਆਰਾ ਸਾਹਿਬ ਜਿਹੜਾ ਇੱਕ ਬਾਬਾ ਸਰਵਣ ਸਿੰਘ ਜੀ ਨੇ ਬਣਾਇਆ ਸੀਗਾ, ਜਿਹਦੇ ਵਿੱਚ ਅਸੀਂ ਪਿਛਲੇ ਕਾਫੀ ਸਮੇਂ ਤੋਂ ਇੱਥੇ ਨਿਗਰਾਨ- ਨਿਗਰਾਨੀ ਰੱਖੀ ਸੀ ਕਿ ਇਸ ਗੁਰਦੁਆਰੇ ਵਿੱਚ ਪੁੱਛਾਂ ਦੱਸਾਂ ਮਨਮਤ ਬੜੇ ਵੱਡੇ ਪੱਧਰ ਤੇ ਹੋ ਰਹੀ ਸੀ, ਜਿਹਦੀਆਂ ਕਿ ਅਸੀਂ ਗੁਪਤ ਤੌਰ ਤੇ ਸੰਗਤ ਰੂਪੀ ਵਿੱਚੋਂ ਭੇਜ ਕੇ ਕਿਸੇ ਨੂੰ ਅਸੀਂ ਵੀਡੀਓ ਵੀ ਬਣਵਾਈਆਂ। ਉਹ ਵੀਡੀਓ ਅਸੀਂ ਪ੍ਰਸ਼ਾਸਨ ਨੂੰ ਵੀ ਦਿੱਤੀਆਂ, ਉਹ ਵੀਡੀਓ ਅਸੀਂ ਤੁਹਾਨੂੰ ਪ੍ਰੈਸ ਨੂੰ ਵੀ ਦਿਆਂਗੇ ਕਿ ਉਸ ਵੀਡੀਓ ਵਿੱਚ ਕਿਸ ਤਰ੍ਹਾਂ ਬਾਬਾ ਸਰਵਣ ਸਿੰਘ ਜੀ ਕਹਿੰਦੇ ਜੀ ਮੇਰੇ ਵਿੱਚ ਭਾਈ ਮਣੀ ਸਿੰਘ ਜੀ ਆ ਜਾਂਦੇ ਆ, ਉਹਦਾ ਡਰਾਮਾ ਕਰਦੇ, ਸਾਡੇ ਕੋਲ ਵੀਡੀਓ ਬਣੀਆਂ। ਕਦੀ ਬਾਬਾ ਬੋਤਾ ਸਿੰਘ ਜੀ ਆ ਜਾਂਦੇ ਨੇ, ਕਦੀ ਕੋਈ ਹਰੇਕ ਸ਼ਹੀਦ ਸਿੰਘ ਸ਼ਹੀਦ ਸਿੰਘ ਦਾ ਨਾਂ ਲੈ ਕੇ, ਜਦੋਂ ਕਿ ਇਹ ਕੁਛ ਵੀ ਨਹੀਂ ਹੁੰਦਾ, ਆਪਾਂ ਨੂੰ ਪਤਾ ਹੈ। ਅਸੀਂ ਬਾਬਾ ਜੀ ਨੂੰ ਚੈਲੰਜ ਕੀਤਾ ਸੀਗਾ ਕਿ ਜਦੋਂ ਤੁਸੀਂ ਕਹਿੰਦੇ ਵੀ ਸਾਡੇ ਸ਼ਹੀਦ ਸਿੰਘ ਆਉਂਦੇ ਆ, ਤੁਹਾਡੇ ਤੁਸੀਂ ਦੱਸੋ, ਅਸੀਂ ਸਵਾਲ ਕਰਾਂਗੇ, ਤੁਸੀਂ ਸਾਡੇ ਸਵਾਲਾਂ ਦਾ ਜਵਾਬ ਦਿਓ, ਕਿਉਂਕਿ ਅਸੀਂ ਤੁਹਾਡੇ ਨਾਲ ਗੱਲਾਂ ਕਰਾਂਗੇ। ਜਿਹੜੇ ਤੁਹਾਨੂੰ ਸ਼ਹੀਦ ਸਿੰਘ ਤੁਸੀਂ ਆਂਦੇ, ਅਸੀਂ ਉਹਨਾਂ ਸ਼ਹੀਦਾਂ ਸਿੰਘਾਂ ਨਾਲ ਗੱਲ ਕਰਾਂਗੇ। ਪਰ ਬਾਬਾ ਜੀ ਉਹਨਾਂ ਦੇ ਵਿੱਚੋਂ ਸਾਨੂੰ ਜਵਾਬ ਨਹੀਂ ਦੇ ਸਕੇ।
ਤੁਹਾਡੀ ਬਾਬਾ ਜੀ ਨਾਲ ਗੱਲ ਹੋਈ ਹੁਣ?
ਬਿਲਕੁਲ ਅੰਦਰ ਕਹਿੰਦੇ ਸੀ, ਅੰਦਰ ਉਹਨਾਂ ਅੱਜ ਫੇਰ ਡਰਾਮਾ ਕੀਤਾ ਮੇਰੇ ਸਾਹਮਣੇ ਕਿ ਬਾਬਾ ਬੋਤਾ ਸਿੰਘ ਸ਼ਹੀਦ, ਬੋਤਾ ਸਿੰਘ ਤੇ ਗਰਜਾ ਸਿੰਘ ਤੁਸੀਂ ਸੁਣਿਆ, ਬਹੁਤ ਤਗੜੀ ਮਹਾਨ ਸ਼ਖਸੀਅਤ ਆ, ਕੌਮ ਦੇ ਵੱਡੇ ਵੱਡੇ ਸ਼ਹੀਦ ਨੇ। ਕਹਿੰਦੇ ਨੇ ਕਿ ਬਾਬਾ ਜੀ ਆ ਗਏ ਨੇ, ਬਾਬਾ ਬੋਤਾ ਸਿੰਘ ਹੱਥ ਮਾਰਨ ਲੱਗ ਪਏ ਕਿ ਸਾਡੇ ਕੋਲ ਵੀਡੀਓ ਬਣੀ, ਅੱਜ ਦੀ ਵੀਡੀਓ ਬਣੀ ਆ, ਤੇ ਬਾਬਾ ਬੋਤਾ ਸਿੰਘ ਜੀ ਆ ਗਏ ਆ। ਜਦੋਂ ਮੈਂ ਕਿਹਾ ਵੀ ਮੇਰੇ ਸਵਾਲਾਂ ਦਾ ਜਵਾਬ, ਕਹਿੰਦੇ ਇਸ ਵਕਤ ਅਸੀਂ ਕਿਸੇ ਦੇ ਸਵਾਲਾਂ ਦੇ ਜਵਾਬ ਨਹੀਂ ਦਿੰਦੇ, ਨਾ ਦੇ ਸਕਦੇ ਹਾਂ।
ਬਾਬਾ ਜੀ, ਤੁਸੀਂ ਇੱਥੋਂ ਸਰੂਪ ਹੋਰ ਕਿੱਥੇ ਲੈ ਕੇ ਚੱਲੇ ਜੀ?
ਹੁਣ ਕੀ ਕਾਰ ਕੀ ਕਾਰਵਾਈ ਹੋਈ?
ਅਸੀਂ ਬਕਾਇਦਾ ਅਕਾਲ ਤਖਤ ਬਕਾਇਦਾ ਅਸੀਂ ਅਕਾਲ ਤਖਤ ਸਾਹਿਬ ਰਿਪੋਰਟ ਕੀਤੀ ਸੀ ਧਰਮ ਪ੍ਰਚਾਰ ਕਮੇਟੀ ਦੇ ਸਹਿਯੋਗ ਦੇ ਨਾਲ। ਧਰਮ ਪ੍ਰਚਾਰ ਕਮੇਟੀ ਦੇ ਜੋ ਡਿਊਟੀ ਅਫਸਰ ਸੀ, ਉਹਨਾਂ ਨੇ ਸਾਡਾ ਬੜਾ ਇੰਟਰਨੈਸ਼ਨਲ ਪੰਥਕ ਦਲ ਦਾ ਦਾਸ ਸੇਵਾਦਾਰ ਪੰਜਾਬ ਪ੍ਰਧਾਨ ਧਾਰਮਿਕ ਵਿੰਗ ਦਾ। ਅਸੀਂ ਜੋ ਰਿਪੋਰਟ ਕੀਤੀ, ਅਕਾਲ ਤਖਤ ਸਾਹਿਬ ਤੋਂ ਰਿਪੋਰਟ ਆਈ ਆ, ਅਸੀਂ ਉਹ ਰਿਪੋਰਟ ਲੈ ਕੇ ਸਿੱਧੀ ਕਾਰਵਾਈ ਨਹੀਂ ਕੀਤੀ। ਅਸੀਂ ਸਵੇਰ ਤੋਂ ਐਸਐਸਪੀ ਸਾਹਿਬ ਦਾ ਟਾਈਮ ਲੈ ਕੇ ਉਹਨਾਂ ਤੋਂ, ਫਿਰ ਉਹਨਾਂ ਨੇ ਡੀਐਸਪੀ, ਦੋ ਡੀਐਸਪੀ ਨੇ ਜਿਨ੍ਹਾਂ ਦੀ ਡਿਊਟੀ ਲਾਈ ਆ, ਉਹ ਡਿਊਟੀ ਅਨੁਸਾਰ ਅਸੀਂ ਉਹ ਡਿਊਟੀ ਅਨੁਸਾਰ ਅਸੀਂ ਇਹਨਾਂ ਦੇ ਡੀਐਸਪੀ ਜਿਹੜੇ ਆ ਉਹ ਆਏ ਨੇ। ਉਹਨਾਂ ਨੇ ਪੂਰੀ ਗੁਰਮਰਿਆਦਾ ਅਨੁਸਾਰ ਗੁਰਦੁਆਰਾ ਗੁਰੂਸਰ ਜਾਮਨੀ ਸਾਹਿਬ ਇਹ ਸ਼ੋਭਿਤ ਹੋਣਗੇ ਸਰੂਪ ਜਿਹੜੇ ਤਿੰਨੇ ਸਰੂਪ ਤੇ ਨਾਲ ਪੋਥੀਆਂ ਨੇ, ਇਹ ਉੱਥੇ ਸ਼ੋਭਿਤ ਕੀਤੇ ਜਾਣਗੇ। ਔਰ ਦੂਜੀ ਰਹੀ ਕਾਰਵਾਈ ਦੀ ਗੱਲ, ਜੇ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ ਫਿਰ ਅਸੀਂ ਅਗਲੇ ਦਿਨਾਂ ਦੇ ਵਿੱਚ ਕਾਰਵਾਈ ਕਰਵਾਵਾਂਗੇ। ਇਹ ਕੇਸ ਪੰਜ ਪਿਆਰੇ ਅਕਾਲ ਤਖਤ ਸਾਹਿਬ ਉਹਨਾਂ ਨੂੰ ਦਿੱਤਾ ਜਾਵੇਗਾ।
ਕੀ ਨਾਂ ਤੁਹਾਡਾ ਜੀ?
ਦਾਸ ਬਾਬਾ ਸਤਨਾਮ ਸਿੰਘ, ਪੰਜਾਬ ਪ੍ਰਧਾਨ ਧਾਰਮਿਕ ਵਿੰਗ ਇੰਟਰਨੈਸ਼ਨਲ ਪੰਥਕ ਦਲ।
ਦੱਸਦੀ ਕਿ ਜਿਹੜੇ ਲੋਕ ਨੇ, ਪੰਜਾਬ ਦੇ ਲੋਕ ਦੀ ਗੱਲ ਕੀਤੀ ਜਾਵੇ ਤਾਂ ਉਹ ਵਹਿਮਾਂ ਭਰਮਾਂ ਦੇ ਵਿੱਚ ਕਾਫੀ ਫਸਦੇ ਦਿਖਾਈ ਦੇ ਰਹੇ ਨੇ। ਜਿਵੇਂ ਹੁਣ ਇਹ ਵਹਿਮਾਂ ਦੀ ਇੱਕ ਮਿਸਾਲ ਆ, ਜਿਹਦੇ ਚੱਲਦਿਆਂ ਲੋਕ ਇੱਕ ਗੁਰਦੁਆਰਾ ਸਾਹਿਬ ਬਣਾਇਆ ਹੁੰਦਾ, ਪਰ ਉੱਥੇ ਮਹਾਰਾਜ ਦਾ ਪ੍ਰਕਾਸ਼ ਵੀ ਕੀਤਾ ਜਾਂਦਾ, ਪਰ ਕਿਤੇ ਨਾ ਕਿਤੇ ਇੱਕ ਬਾਬਾ ਜੀ ਵੱਲੋਂ ਉੱਥੇ ਲੋਕਾਂ ਨੂੰ ਪੁੱਛਿਆ ਦਿੱਤੀ ਜਾਂਦੀ ਹੈ, ਹੱਥ ਦੇਖੇ ਜਾਂਦੇ, ਤਵੀਤ ਧਾਗੇ ਪਾਏ ਜਾਂਦੇ ਨੇ ਜਾਂ ਫਿਰ ਆਪਣੇ ਜਿਹੜੇ ਗੋਡੇ ਹੱਥ ਲਵਾਏ ਜਾਂਦੇ ਨੇ, ਉਹਨਾਂ ਦੇ ਹੱਥ ਰੱਖ ਕੇ ਦੁੱਖ ਦੂਰ ਕੀਤੇ ਜਾਂਦੇ ਨੇ। ਜਿਸ ਦੇ ਚੱਲਦਿਆਂ ਲਗਾਤਾਰ ਇਹਦੀਆਂ ਵੀਡੀਓ ਵੀ ਕਾਫੀ ਸਾਹਮਣੇ ਆਈਆਂ ਸੀ, ਪਰ ਹੁਣ ਸਿੱਖ ਜਥੇਬੰਦੀ ਵੱਲੋਂ ਉੱਥੇ ਪਹੁੰਚ ਕੇ ਉਸ ਦਾ ਵਿਰੋਧ ਕੀਤਾ ਗਿਆ ਅਤੇ ਮਹਾਰਾਜ ਸਾਹਿਬ ਦਾ ਪ੍ਰਕਾਸ਼ ਉੱਥੋਂ ਹਟਾ ਦਿੱਤਾ ਗਿਆ ਅਤੇ ਉਸਨੂੰ ਇੱਕ ਨਜ਼ਦੀਕੀ ਗੁਰਦੁਆਰਾ ਸਾਹਿਬ ਦੇ ਵਿੱਚ ਰੱਖਿਆ ਗਿਆ, ਤਾਂ ਜੋ ਸਿੱਖ ਜਥੇਬੰਦੀਆਂ ਦੇ ਵੱਲੋਂ ਇਹਦਾ ਵਿਰੋਧ ਕੀਤਾ ਜਾ ਰਿਹਾ ਸੀ, ਕਿਉਂਕਿ ਇੱਕ ਤਰ੍ਹਾਂ ਦਾ ਇਹ ਸਿੱਖ ਮਰਿਆਦਾ ਦੇ ਉਲਟ ਸੀਗਾ। ਇਹ ਧਰਮ ਦੇ ਨਾਂ 'ਤੇ ਇਹ ਧਰਮ ਦੇ ਨਾਂ 'ਤੇ ਖਿਲਵਾੜ ਕਰਦੇ ਸੀਗੇ ਨੌਜਵਾਨ ਜਾਂ ਸਿੱਖ ਵਿਅਕਤੀ, ਜਿਹੜੇ ਵਿਅਕਤੀ ਦੇ ਵੱਲੋਂ ਉੱਥੇ ਤੀਵੀਆਂ ਜਨਾਨੀਆਂ ਨੂੰ ਜਾਂ ਪਿੰਡ ਦੇ ਲੋਕਾਂ ਨੂੰ ਜਾਂ ਨਜ਼ਦੀਕੀ ਜਿਹੜੇ ਉੱਥੇ ਆਉਂਦੇ ਜਾਂਦੇ ਸੀ ਉਹਨਾਂ ਨੂੰ ਪੁੱਛਿਆ ਦਿੱਤੀ ਜਾਂਦੀ ਸੀ, ਪਰ ਕਿਤੇ ਨਾ ਕਿਤੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਅਜਿਹਾ ਕੁਝ ਕਰਨਾ ਬਹੁਤ ਹੀ ਗਲਤ ਅਤੇ ਨਿੰਦਣਯੋਗ ਹੈ।